ਤੁਸੀਂ ਵੀ ਬੋਲ ਸਕਦੇ ਹੋ ਨਾਲ। ਗਾਉਣਾ?
ਬੋਲ ਪਿਆ ਕਰੋ ਭਾਈ, ਹੋਰ ਕੀ ਹੈ?
ਹੋਰ?
ਹਾਂ, ਵਾਹ, ਕਿੱਥੋਂ ਜੋ ਛੱਡਿਆ ਸੀ, ਸਾਡੀ ਪੂਰਨ ਜੀ ਨਾਲ ਖੁਸ਼ੀ ਦੇ ਗਈ। ਪੂਰਨ ਕਹਿੰਦਾ, ਸੁਣੋ ਪਿਤਾ ਜੀ, ਤੁਹਾਨੂੰ ਸੱਚ ਸੁਣਾਵਾਂ, ਕਾਹਨੂੰ ਮੇਰਾ ਸਾਕ ਟੋਲਦੇ, ਮੈਂ ਵਿਆਹ ਨਾ ਕਰਵਾਵਾਂ, ਫਸ ਕੇ ਵਿੱਚ ਗ੍ਰਿਹਸਤ ਜਾਲ ਦੇ। ਉਹ ਫਸ ਕੇ ਵਿੱਚ ਗ੍ਰਿਹਸਤ ਜਾਲ ਦੇ, ਕਾਹਨੂੰ ਜਨਮ ਗਮਾਵਾਂ, ਰਾਮ ਰਾਮ ਦਾ ਸਿਮਰਨ ਕਰਕੇ ਭਵ ਸਾਗਰ ਤਰ ਜਾਵਾਂ, ਛੋੜ ਅਮੀਰੀ ਨੂੰ ਗੀਤ ਹਰੀ ਦੇ
ਗਾਵਾਂ। ਛੋੜ ਅਮੀਰੀ ਨੂੰ ਗੀਤ ਹਰੀ ਦੇ ਗਾਵਾਂ, ਛੋੜ ਅਮੀਰੀ ਨੂੰ।
ਸੁਣ ਕੇ ਰਾਜਾ ਚੁੱਪ ਕਰ ਗਿਆ, ਫੇਰ ਨਹੀਂ ਅਲਟਾਇਆ। ਕੁਛ ਦਿਨ ਜਦੋਂ ਬਤੀਤ ਤਾਂ ਹੋ ਗਏ ਹੋਣੀ, ਦਸਤ ਉਠਾਇਆ। ਇੱਕ ਦਿਨ ਪੂਰਨ ਰਾਜਾ ਕੰਵਰ ਨੇ ਅੱਛਰਾਂ ਨੂੰ ਫਰਮਾਇਆ, ਲੂਣਾ ਨੂੰ ਮੈਂ ਮੱਥਾ ਟੇਕਾਂ, ਚਾਉ ਮੇਰੇ ਮਨ ਆਇਆ। ਲੂਣਾ ਮਾਈ ਦਾ ਮੈਂ ਦਰਸ਼ਨ ਨੀ ਪਾਇਆ, ਲੂਣਾ ਮਾਈ ਦਾ
ਮੈਂ ਦਰਸ਼ਨ ਨੀ ਪਾਇਆ, ਲੂਣਾ ਮਾਈ ਦਾ।
ਅੱਛਰਾਂ ਕਹਿੰਦੀ ਸੁਣੀਂ ਬਚੜਿਆ, ਕਿਉਂ ਤੈਂ ਮਗਜ ਪਕਾਇਆ? ਲੂਣਾ ਬੜੀ ਪਕਾ, ਕਿਉਂ ਤੈਂ ਮਗਜ ਪਕਾਇਆ, ਲੂਣਾ ਬੜੀ ਚੰਡਾਲਣ ਬੇਟਾ।
ਲੂਣਾ ਬੜੀ ਚੰਡਾਲਣ ਬੇਟਾ।
ਅੱਛਰਾਂ ਕਹਿੰਦੀ ਸੁਣੀਂ ਬਚੜਿਆ, ਕਿਉਂ ਤੈਂ ਮਗਜ ਪਕਾਇਆ? ਰਤ ਪੀਣੀਆਂ ਹੋਣ ਮਤੇਈਆਂ, ਹੈ ਮੇਰਾ ਪਰਤਿਆਇਆ।
ਤੂੰ ਜਾਇਆ।
ਰਾਮਚੰਦਰ ਨੂੰ ਦਿੱਤਾ ਦਸੌਟਾ, ਧਰੂੰ ਵੀ ਘਰੋਂ ਕਢਾਇਆ। ਰੂਪ ਬਸੰਤ ਬਣਾ ਵਿੱਚ ਫਿਰਦੇ, ਝੂਠਾ ਦੂਸ਼ਣ ਲਾਇਆ।
ਲਾਇਆ।
ਇਹਨਾਂ ਮਤੇਈਆਂ ਨੇ ਨ੍ਹੇਰ ਜਗਤ ਤੇ ਪਾਇਆ।
ਇਹਨਾਂ ਮਤੇਈਆਂ ਨੇ ਨ੍ਹੇਰ ਜਗਤ ਤੇ ਪਾਇਆ, ਇਹਨਾਂ ਮਤੇਈਆਂ ਨੇ।
ਪੂਰਨ ਕਹਿੰਦਾ ਸੁਣ ਨੀ ਮਾਤਾ, ਇਹ ਕੀ ਬਾਤ ਸੁਣਾਈ? ਲੂਣਾ ਮੇਰੀ ਮਾਤਾ ਲੱਗਦੀ, ਪਿਓ ਮੇਰੇ ਨੇ ਵਿਆਹੀ। ਮਾਵਾਂ ਵਰਗਾ ਵਿੱਚ ਜਗਤ ਦੇ ਹੋਰ ਸਾਕ ਨਾ ਕਾਈ। ਮਾਵਾਂ ਨੂੰ ਪੁੱਤ ਸੀਸ ਨਿਵਾਉਂਦੇ, ਮਾਵਾਂ ਦੇਣ ਮਾਵਾਂ ਦੇਣ ਵਧਾਈ ਨੂਣਾ ਮਾਈ ਦੇ ਚਰਨੀਂ ਸੁਰਤ ਟਿਕਾਈ, ਨੂਣਾ
ਮਾਈ ਦੇ ਚਰਨੀਂ ਸੁਰਤ ਟਿਕਾਈ, ਲੂਣਾ ਮਾਈ ਦੇ।
ਮਾਤਾ ਦੀ ਗੱਲ ਇੱਕ ਨੀ ਸੁਣਦਾ, ਨੂਣਾ ਦੇ ਵੱਲ ਤੁਰਿਆ। ਹੋਈ ਛਿੱਕ ਕੁੱਤੇ ਕੰਨ ਮਾਰੇ, ਬਾਵਾਂ ਨੇਤਰ ਫੁਰਿਆ। ਖੁੱਲ੍ਹੇ ਝਾਟੇ ਮਿਲੀ ਡੂਮਣੀ, ਕਾਲ ਨਗਾਰਾ ਘੁਰਿਆ। ਖੋਟੇ ਸਗਨਾਂ ਨੂੰ ਦੇਖ ਸ਼ਹਿਜ਼ਾਦਾ ਝੁਰਿਆ।
ਖੋਟੇ ਸਗਨਾਂ ਨੂੰ ਦੇਖ ਸ਼ਹਿਜ਼ਾਦਾ ਝੁਰਿਆ, ਖੋਟੇ ਸਗਨਾਂ ਨੂੰ।
ਉਹ ਮਾਤਾ ਦੀ ਗੱਲ ਇੱਕ ਨੀ ਸੁਣਦਾ, ਹਟਦਾ ਨਹੀਂ ਹਟਾਇਆ। ਵਿੱਚ ਨੂਣਾ ਵਿੱਚ ਮਹਿਲ ਦੇ ਵੜ ਗਿਆ ਜਾ ਕੇ, ਹਰ ਦਾ ਨਾਮ ਧਿਆਇਆ। ਪੈਰੀਂ ਪੈਣਾ ਕਹਿਣਾ ਮਾਈ, ਪੂਰਨ ਨੇ ਫਰਮਾਇਆ। ਚੰਦ ਸਮਾਨ ਸਰੂਪ ਕੁਮਰ ਦਾ, ਨੂਣਾ ਦੇ ਮਨ ਭਾਇਆ। ਨੂਣਾ ਡੋਲ ਗਈ, ਜ਼ੋਰ ਇਸ਼ਕ ਨੇ ਪਾਇਆ। ਨੂਣਾ ਡੋਲ ਗਈ, ਜ਼ੋਰ ਇਸ਼ਕ ਨੇ ਪਾਇਆ, ਨੂਣਾ ਡੋਲ ਗਈ। ਨੂਣਾ ਕਹਿੰਦੀ ਪੂਰਨ ਨੂੰ ਵੇ ਕਾਹਨੂੰ ਕਹਿਣਾ ਮਾਈ, ਤੇਰੀ ਖਾਤਰ ਨਾਲ ਚੌਕ ਤੇ ਸੁੰਦਰ ਸੇਜ ਵਿਛਾਈ। ਹਾਣ ਪਰਮਾਨ ਦੋਨਾਂ ਦਾ ਇੱਕੋ ਝੜੀ ਰੂਪ ਨੇ ਲਾਈ। ਗਲ ਦੇ ਨਾਲ ਲਗਾ ਕੇ ਮੈਨੂੰ ਕਰ ਸੀਨਾ ਸਰਦਾਈ। ਮੇਵੇ ਰੁੱਤ ਰੁੱਤ ਦੇ ਮਸਾਂ ਜਵਾਨੀ ਆਈ।
ਮੇਵੇ ਰੁੱਤ ਰੁੱਤ ਦੇ ਮਸਾਂ ਜਵਾਨੀ ਆਈ, ਮੇਵੇ ਰੁੱਤ ਰੁੱਤ ਦੇ।
ਪੂਰਨ ਕਹਿੰਦਾ ਸੁਣ ਨੀ ਮਾਤਾ, ਇਹ ਕੀ ਬਾਤ ਸੁਣਾਵੇਂ।
ਪੂਰਨ ਕਹਿੰਦਾ, ਸੁਣ ਨੀ ਮਾਤਾ, ਇਹ ਕੀ ਬਾਤ ਸੁਣਾਵੇਂ। ਤੁਸੀਂ ਸੁਣ ਰਹੇ ਹੋ ਜਗਰਾਜ ਸਿੰਘ ਗਾਜਾ ਜੀ ਤੋਂ ਲੋਕ ਬੋਲੀਆਂ। ਮੈਂ ਹਾਂ ਅਜੈਬ ਸਿੰਘ ਟਿਵਾਣਾ from VOICE OF EAST PUNJAB ਤੋਂ। ਇਹ ਦੋਦੜੇ ਪਿੰਡ ਦਾ ਬਾਬਾ ਮਸਤਾਨ ਦਾਸ ਜੀ ਦਾ ਡੇਰਾ ਹੈ, ਜਿੱਥੇ ਅਸੀਂ ਬੈਠੇ ਹੋਏ ਹਾਂ।
ਪੂਰਨ ਕਹਿੰਦਾ ਸੁਣ ਨੀ ਮਾਤਾ, ਇਹ ਕੀ ਬਾਤ ਸੁਣਾਵੇਂ, ਪਿਓ ਮੇਰੇ ਨੇ ਵਿਆਹ ਕੇ ਲਿਆਂਦੀ, ਮੇਰੀ ਮਾਤ ਕਹਾਵੇਂ।
ਐਸੀ ਬਾਤ ਸੁਣੀ ਨਾ ਦੇਖੀ, ਪੁੱਠੀ ਨਦੀ ਚਲਾਵੇਂ, ਕਰਦੀ ਬਦ ਬੁਰੀਆਂ ਵਿੱਚ ਨਰਕਾਂ ਦੇ ਜਾਵੇਂ।
ਕਰਦੀ ਬਦ ਬੁਰੀਆਂ ਵਿੱਚ ਨਰਕਾਂ ਦੇ ਜਾਵੇਂ, ਕਰਦੀ ਬਦ ਬੁਰੀਆਂ।
ਉਹ ਨਾਲ ਹਰਖ ਦੇ ਬੋਲੀ, ਨੂਣਾ ਕਿਉਂ ਕਾਰੇ ਕਰਵਾਵੇਂ, ਜਿਉਂ ਜਿਉਂ ਮਿੰਨਤਾਂ ਕਰਦੀ ਤੇਰੀਆਂ, ਤੂੰ ਸਿਰ ਚੜ੍ਹਦਾ ਜਾਵੇਂ। ਬਾਪ ਤੇਰੇ ਨੂੰ ਮਾਰ ਮੁਕਾਵਾਂ, ਵੇ ਬਾਪ ਤੇਰੇ ਨੂੰ ਮਾਰ ਮੁਕਾਵਾਂ, ਜੇ ਡਰ ਉਹਦਾ ਖਾਵੇਂ। ਜਿੰਦ ਲੋੜਦਾ ਬੈਦਾ ਤੇ ਕਾਹਨੂੰ ਜਾਨ ਗਮਾਵੇਂ, ਕਤਲ ਕਰਾ ਦੂੰਗੀ ਫੇਰ ਪਿੱਛੋਂ ਪਛਤਾਵੇਂ।
ਕਤਲ ਕਰਾ ਦੂੰਗੀ ਫੇਰ ਪਿੱਛੋਂ ਪਛਤਾਵੇਂ, ਕਤਲ ਕਰਾ ਦੂੰਗੀ।
ਤੂੰ ਕੀ ਅਮਰ ਰਹੇਂਗੀ ਮਾਤਾ ਮੈਨੂੰ ਕਤਲ ਕਰਾ ਕੇ? ਕੋਈ ਨਾ ਥਿਰ ਰਿਹਾ ਸੂਰਮਾ ਵਿੱਚ ਜਗਤ ਦੇ ਆ ਕੇ, ਪੀਰ ਪੈਗੰਬਰ ਦੈਂਤ ਦੇਵਤੇ ਬਾਗੇ ਬਲੀ। ਪੀਰ ਪੈਗੰਬਰ ਦੈਂਤ ਦੇਵਤੇ ਬਾਗੇ ਬਲੀ ਕਹਾ ਕੇ, ਧਰਮ ਮਾਨ ਕਦੇ ਨੀ ਛੱਡਦਾ ਮਾਤਾ ਰੱਖੂੰ ਬਣਾ ਕੇ। ਪੂਰਨ ਮਹਿਲਾਂ ਚੋਂ ਦੌੜ ਗਿਆ ਛਡਵਾ ਕੇ, ਪੂਰਨ
ਮਹਿਲਾਂ ਚੋਂ ਦੌੜ ਗਿਆ ਛਡਵਾ ਕੇ, ਪੂਰਨ ਮਹਿਲਾਂ ਚੋਂ।
ਉਹ ਝਟੀਰ ਮਾਲਤਾ ਡਿੱਗ ਪਏ ਨੂੰ ਦੋਨੇ, ਨੂਣਾ ਨੇ ਚੱਕ ਲੀਤੇ, ਨੇਤਰ ਭਰ ਕੇ ਭੁੱਬ ਮਾਰਦੀ, ਇਹ ਕੀ ਭਾਣੇ ਬੀਤੇ। ਹਾਰ ਸ਼ਿੰਗਾਰ ਤੋੜ ਕੇ ਸਾਰੇ, ਹਾਰ ਸ਼ਿੰਗਾਰ ਤੋੜ ਕੇ ਸਾਰੇ, ਬਸਤਰ ਲੀਰਾਂ ਕੀਤੇ, ਲੈਖਣ ਪੱਟੀ ਪੈ ਗਈ ਜ਼ਮੀਂ ਤੇ, ਸਬਰ ਪਿਆਲੇ ਪੀਤੇ। ਨੂਣਾ ਪਾਪਣ ਦੇ ਮੱਚ ਗਏ ਜਿਗਰ ਪਲੀਤੇ।
ਲੂਣਾ ਪਾਪਣ ਦੇ ਮੱਚ ਗਏ ਜਿਗਰ ਪਲੀਤੇ, ਲੂਣਾ ਪਾਪਣ ਦੇ।
ਰਾਜਾ ਮਹਿਲੀਂ ਜਦੋਂ ਗਿਆ ਰਾਤ ਨੂੰ, ਨੂਣਾ ਕੋਲ ਸਦਾਵੇ, ਪਈ ਜ਼ਮੀਂ ਤੇ ਦੇਖੀ ਨੂਣਾ ਦੇਖ ਹੈਰਾਨ ਹੋ ਜਾਵੇ। ਦੱਸ ਨੀ ਰਾਣੀਏ ਦੁੱਖ ਤੂੰ ਆਪਦਾ ਸੁਲੇਮਾਨ ਫਰਮਾਵੇ, ਐਸੀ ਦਸ਼ਾ ਹੋਈ ਕਿਉਂ ਤੇਰੀ, ਬਾਹੋਂ ਪਕੜ ਉਠਾਵੇ। ਰਾਜਾ ਨੂਣਾ ਨੂੰ ਆਦਰ ਨਾਲ ਬੁਲਾਵੇ।
ਰਾਜਾ ਲੂਣਾ ਨੂੰ ਆਦਰ ਨਾਲ ਬੁਲਾਵੇ, ਰਾਜਾ ਲੂਣਾ ਨੂੰ।
ਉਹ ਭੁੱਬ ਮਾਰ ਕੇ ਬੋਲੀ, ਨੂਣਾ ਕੀ ਪੁੱਛਦਾ ਦੁੱਖ ਮੇਰਾ, ਮੇਰੀ ਆਣ ਉਤਾਰਨ ਆਇਆ ਪੁੱਤ ਵੇ ਲਾਡਲਾ ਤੇਰਾ, ਮੇਰੇ ਨਾਲ ਕਪੱਤ ਕਰਨ ਨੂੰ ਕੀਤਾ ਪਾਲ। ਮੇਰੇ ਨਾਲ ਕਪੱਤ ਕਰਨ ਨੂੰ ਕੀਤਾ ਪਾਲ ਬਥੇਰਾ, ਦੌੜ ਗਿਆ ਫਿਰ ਦੁਸ਼ਟ ਜਦੋਂ ਮੈਂ ਪਾਇਆ ਸ਼ੋਰ
ਬਥੇਰਾ।
ਘਨੇਰਾ। ਮੁੱਦਾ ਦੇਖ ਰੁਮਾਲ ਛਟੀ ਦਾ, ਕੱਢ ਸਾਹਮਣੇ ਗੇਰਾ, ਕੋਲੇ ਰਾਜੇ ਦੇ ਖੋਲ੍ਹ ਸੁਣਾਇਆ ਝੇੜਾ, ਕੋਲੇ ਰਾਜੇ ਦੇ ਖੋਲ੍ਹ ਸੁਣਾਇਆ ਝੇੜਾ, ਕੋਲੇ ਰਾਜੇ ਦੇ। ਰਾਜਾ ਕਹਿੰਦਾ, ਨੂਣਾ ਤਾਈਂ ਤੇਰੀ ਆਸ ਪੁਜਾਵਾਂ, ਪੂਰਨ ਨੂੰ ਮਰਵਾ ਕੇ ਪਹਿਲਾਂ ਤਾਂ ਮੈਂ ਰੋਟੀ ਖਾਵਾਂ। ਰਤ ਕਟੋਰਾ ਨੇਤਰ ਦੋਨੇ ਨੇ, ਰਤ ਕਟੋਰਾ ਨੇਤਰ ਦੋਨੇ ਤੇਰੀ ਨਜ਼ਰ ਚੜ੍ਹਾਵਾਂ। ਤੜਕੇ ਪੂਰਨ ਦੇ ਦੋ ਟੋਟੇ ਕਰਵਾਵਾਂ।
ਤੜਕੇ ਪੂਰਨ ਦੇ ਦੋ ਟੋਟੇ ਕਰਵਾਵਾਂ, ਤੜਕੇ ਪੂਰਨ ਦੇ।
ਹੋਰ ਬੜੇ ਬਹੁਤ ਹੋ ਗਏ।
ਟਾਈਮ?
ਬਹੁਤ ਹੋ ਗਿਆ।
ਇੱਕ ਮਿੰਟ, ਇਹਨੂੰ ਕਲੋਜ਼ ਕਰ।